ਪਾਣੀਆਂ ਦੇ ਮੁੱਦੇ ਤੇ ਸਾਰੇ ਆਗੂ ਹੋ ਗਏ ਸਿੱਧੇ।
ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸ ਦਾ ਪਤਾ ਨਹੀਂ। ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ, ਕਿਉਂਕਿ ਟੇਲ ਤੇ ਇਹਨਾਂ ਦੇ ਖੇਤੀ ਹੈ।
ਪੰਜਾਬ ਸਰਕਾਰ ਵੱਲੋਂ ਸੱਦੀ ਗਈ ਸਰਬ ਪਾਰਟੀ meeting.
ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ, ਅੱਜ ਰਾਤੋਂ ਰਾਤ ਫੈਸਲਾ ਹੋ ਗਿਆ, ਅਸੀਂ ਇੰਨਾ ਪਚਾਸੀ ਸੌ ਦੇ ਦਿਆਂਗੇ, ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ। ਇਹ ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ 'ਚ ਕੋਈ ਕਿਸੇ ਨਹਿਰ 'ਚੋਂ ਜਾਂ ਕਿਸੇ ਸੂਏ ਕੱਸੀ 'ਚੋਂ ਚਿੜੀ ਵੀ ਪਾਣੀ ਪੀ ਲੇ ਤਾਂ ਵੀ ਬੋਰ ਦਾ ਹੀ ਕੱਟਿਆ ਜਾਂਦਾ ਮਤਲਬ।
ਸੁਨੀਲ ਜਾਖੜ ਨੇ ਮਿਲਾਈ ਮੁੱਖ ਮੰਤਰੀ ਦੀ ਹਾਂ ਵਿੱਚ ਹਾਂ।
ਮੇਰਾ ਮੰਨਣਾ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ। ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing. ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ।
ਪਾਣੀਆਂ ਦੇ ਮੁੱਦੇ ਤੇ ਜਥੇਦਾਰ ਗੜਗੱਜ ਵੀ ਗਰਜੇ।
ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਈਏ ਆਪਾਂ, ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ, ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ। ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ। ਰਿਪੇਰੀਅਨ ਲਾਓ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ।
ਪੰਜਾਬ ਦੇ ਪਾਣੀਆਂ ਦਾ ਮੁੱਦਾ ਇਨ੍ਹੀਂ ਦਿਨੀਂ ਗਰਮਾਇਆ ਹੋਇਆ ਹੈ ਤੇ ਇਸ ਮਾਮਲੇ ਤੇ ਪੰਜਾਬ ਸਰਕਾਰ ਨੇ haryana ਨੂੰ ਪਾਣੀ ਦੇਣ ਦੇ ਮਾਮਲੇ ਤੇ ਸਖਤ ਰੁਖ ਅਪਣਾਇਆ ਹੋਇਆ ਹੈ। ਜਿੱਥੇ haryana ਦਾ ਪਾਣੀ ਪੰਜਾਬ ਸਰਕਾਰ ਨੇ ਬੰਦ ਕਰਨ ਦਾ ਫੈਸਲਾ ਕੀਤਾ ਤਾਂ ਉੱਥੇ ਹੀ ਇਸ ਮਾਮਲੇ ਤੇ ਸਿਆਸਤ ਗਰਮਾਉਣੀ ਸ਼ੁਰੂ ਹੋ ਗਈ। ਪੰਜਾਬ ਦੇ ਮੁੱਖ ਮੰਤਰੀ ਨੇ ਇਸ ਮਾਮਲੇ ਤੇ ਸਰਬ ਪਾਰਟੀ ਬੈਠਕ ਬੁਲਾ ਲਈ ਤਾਂ ਸਾਰੀਆਂ ਸਿਆਸੀ ਧਿਰਾਂ ਪੰਜਾਬ ਸਰਕਾਰ ਦੇ ਨਾਲ ਸਹਿਮਤ ਵਿਖਾਈ ਦਿੱਤੀਆਂ ਤੇ ਪਾਣੀ ਨਾ ਦੇਣ ਦੀ ਸਾਰਿਆਂ ਨੇ ਵਕਾਲਤ ਕੀਤੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪ੍ਰੈਸ ਕਾਨਫਰੰਸ ਕਰਕੇ ਸਾਫ਼-ਸਾਫ਼ ਕਹਿ ਦਿੱਤਾ ਕਿ ਪੰਜਾਬੀਆਂ ਤੋਂ ਪਾਣੀ ਲੈਣ ਦਾ ਇਹ ਤਰੀਕਾ ਬਹੁਤ ਗਲਤ ਹੈ ਤੇ ਉਹਨਾਂ ਇੱਥੋਂ ਤੱਕ ਆਖ ਦਿੱਤਾ ਕਿ ਪਿਆਰ ਨਾਲ ਭਾਵੇਂ ਜਾਨ ਲੈ ਲਓ।
ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ, ਅੱਜ ਰਾਤੋਂ ਰਾਤ ਫੈਸਲਾ ਹੋ ਗਿਆ, ਅਸੀਂ ਇੰਨਾ ਪਚਾਸੀ ਸੌ ਦੇ ਦਿਆਂਗੇ, ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ। ਇਹ ਪਿਆਰ ਨਾਲ ਭਾਵੇਂ ਪੰਜਾਬੀਆਂ ਤੋਂ ਜਾਨ ਲੈ ਲਓ। ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸ ਦਾ ਪਤਾ ਨਹੀਂ। ਸੋ ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ, ਕਿਉਂਕਿ ਟੇਲ ਤੇ ਇਹਨਾਂ ਦੇ ਖੇਤੀ ਹੈ, ਬਿਲਕੁਲ ਟੇਲ ਤੇ ਹੈ। ਇਹ ਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਨਹੀਂ ਪਹੁੰਚਦਾ। ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ 'ਚ ਕੋਈ ਕਿਸੇ ਨਹਿਰ 'ਚੋਂ ਜਾਂ ਕਿਸੇ ਸੂਏ ਕੱਸੀ 'ਚੋਂ ਚਿੜੀ ਵੀ ਪਾਣੀ ਪੀ ਲੇ ਤਾਂ ਵੀ ਬੋਰ ਦਾ ਹੀ ਕੱਟਿਆ ਜਾਂਦਾ, ਮਤਲਬ ਸਾਡੇ ਹੀ ਨੁਕਸਾਨ ਹੁੰਦਾ ਉਹ।
ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਆਖ ਦਿੱਤਾ ਕਿ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਤੇ ਪਹਿਲਾਂ ਹੀ ਅਸੀਂ ਪੀਣ ਲਈ ਪਾਣੀ haryana ਨੂੰ ਦੇ ਰਹੇ ਹਾਂ ਤੇ ਇਸ ਗੱਲ ਨੂੰ haryana ਦੇ ਅਧਿਕਾਰੀ ਵੀ ਮੰਨ ਰਹੇ ਨੇ ਕਿ ਉਹਨਾਂ ਨੂੰ ਪੀਣ ਲਈ ਪਾਣੀ ਮਿਲ ਰਿਹਾ ਹੈ। ਉਹਨਾਂ ਆਖਿਆ ਹੈ ਕਿ ਅਸੀਂ ਸਭ ਨੂੰ ਪਾਣੀ ਪਿਆਉਣ ਵਾਲੇ ਲੋਕ ਹਾਂ, ਭਾਵੇਂ ਕਿ ਇਸ ਦੀ ਮਿਆਦ ਵੀ ਇਕੱਤੀ ਮਾਰਚ ਨੂੰ ਪੂਰੀ ਹੋ ਚੁੱਕੀ ਹੈ।
ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਭਾਈ ਕਨ੍ਹਈਏ ਦੇ ਵਾਰਸਾਂ ਸੀ। ਅਸੀਂ ਪਾਣੀ ਸਭ ਨੂੰ ਪਿਆਉਣ ਵਾਲੇ ਹਾਂ। ਅਸੀਂ ਪੈਸਾ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਹਾਂ ਆਲਰੇਡੀ ਇਸ ਗੱਲ ਤੇ, ਔਰ ਮੰਨ ਵੀ ਰਹੇ ਨੇ ਅਧਿਕਾਰੀ ਹਰਿਆਣੇ ਦੇ ਕਿ ਹਾਂ, ਪਾਣੀ ਤੁਸੀਂ ਦੇ ਰਹੇ ਹੋ ਸਾਨੂੰ, ਜਦ ਕਿ ਅੰਕੜਿਆਂ ਮੁਤਾਬਕ ਸਾਡਾ ਪਾਣੀ ਇਕੱਤੀ ਮਾਰਚ ਨੂੰ ਖਤਮ ਹੋ ਗਿਆ।
ਮੁੱਖ ਮੰਤਰੀ ਭਗਵੰਤ ਮਾਨ ਦੀ ਪਾਣੀਆਂ ਦੇ ਮੁੱਦੇ ਤੇ ਬੁਲਾਈ ਗਈ ਇਸ ਬੈਠਕ ਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਇਕਜੁੱਟ ਵਿਖਾਈ ਦਿੱਤੀਆਂ ਤੇ ਸਾਰਿਆਂ ਨੇ ਏਕਾ ਦਿਖਾਇਆ। ਇਥੋਂ ਤੱਕ ਕਿ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਨਾਲ ਹੋਣ ਦੀ ਗੱਲ ਆਖੀ ਤੇ ਕਿਹਾ ਕਿ ਜੇ ਧੱਕੇ ਨਾਲ ਪਾਣੀ ਲੈਣਾ ਚਾਹੁੰਦੇ ਹੋ ਤਾਂ ਪੰਜਾਬੀ ਧੱਕਾ ਬਰਦਾਸ਼ਤ ਨਹੀਂ ਕਰ ਸਕਦਾ।
ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ, ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਅੱਜ ਤਾਈਂ ਪਾਣੀਆਂ ਦੇ ਹੋਏ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫਾਲਤੂ ਦੇਣ ਵਾਸਤੇ ਹੈ ਨਹੀਂ। ਆ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ, ਜਦੋਂ ਇੱਕ ਇੱਕੀ ਮਈ ਤਾਈਂ ਦਾ ਹੈ, ਉਹਦੇ ਵਿੱਚ there has been a normal practice ਵੀ ਲੋਕ ਆਪਣਾ ਹਿੱਸੇ ਤੋਂ ਫਾਲਤੂ ਇਸਤੇਮਾਲ ਕਰ ਜਾਂਦੇ ਸੀ, depending upon availability of water. ਉੱਥੇ ਜੇ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ 'ਚ ਵੀ haryana ਲੈਂਦਾ ਰਿਹਾ, ਹੁਣ ਵੀ ਐਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ ਚਾਰ ਹਜ਼ਾਰ ਕਿਊਸੈਕ ਉਹਨਾਂ ਨੂੰ ਦੇ ਦਿੱਤਾ ਸੀਗਾ। ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਹੈ, ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ, ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ। ਅਗਰ ਚਾਰ ਹਜ਼ਾਰ ਕਿਊਸੈਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ, ਕਿਸੇ ਨੇ ਨੁਕਤਾਚੀਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ, because it was done in a routine way ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ, ਇਹਨਾਂ ਨੇ ਦੇਤਾ। ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੱਕੀ ਵੀ ਤੁਸੀਂ ਪੰਜਾਬ ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ। ਪਰ ਉਹਦੇ ਬਾਅਦ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ। ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ। ਮੇਰਾ ਮੰਨਣਾ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ, ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ, ਨਾ ਹੀ ਪੰਜਾਬ ਦੀ ਫਿਤਰਤ ਹੈ, ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ।
ਹਾਲਾਂਕਿ ਪਾਣੀਆਂ ਦੇ ਮੁੱਦੇ ਤੇ ਸਿਆਸੀ ਆਗੂ ਤੇ ਪਾਰਟੀਆਂ ਦੇ ਲੋਕ ਬਿਆਨਬਾਜ਼ੀ ਕਰ ਰਹੇ ਨੇ, ਪਰ ਇਸ ਮਾਮਲੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਬਿਆਨ ਦਿੱਤਾ ਹੈ। ਉਹਨਾਂ ਆਖਿਆ ਹੈ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ ਤੇ ਜੇ ਪੰਜਾਬ ਕੋਲ ਵਾਧੂ ਪਾਣੀ ਹੋਵੇ ਤਾਂ ਉਹ ਦੇ ਦੇਵੇ। ਨਾਲ ਹੀ ਉਹਨਾਂ ਰਿਪੇਰੀਅਨ ਲਾ ਦਾ ਹਵਾਲਾ ਦੇ ਕੇ ਆਖਿਆ ਹੈ ਕਿ ਲਾ ਦੇ ਮੁਤਾਬਿਕ ਜਿਸ ਸੂਬੇ ਦੇ ਵਿੱਚ ਦਰਿਆ ਵਗਦੇ ਹੋਣ, ਪਾਣੀ ਉੱਤੇ ਸਭ ਤੋਂ ਪਹਿਲਾ ਹੱਕ ਉਸੇ ਦਾ ਹੁੰਦਾ ਹੈ। ਉਹਨਾਂ ਇਹ ਵੀ ਆਖਿਆ ਕਿ ਦੋਵੇਂ ਸਰਕਾਰਾਂ ਨੂੰ ਮਿਲ ਬੈਠ ਕੇ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ।
ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ। ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ। ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਈਏ ਆਪਾਂ, ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ। ਦੂਜੀ ਗੱਲ, ਰਿਪੇਰੀਅਨ ਲਾਓ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ। ਪਿੱਛੇ ਜੇ ਹੜ੍ਹ ਆਏ, ਪਾਣੀ ਖੁੱਲ੍ਹਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ? ਪੰਜਾਬ ਡੁੱਬਾ, ਰੋਪੜ ਡੁੱਬਾ। ਇਹ ਗੱਲ ਠੀਕ ਨਹੀਂ ਆ। ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ। ਹਾਂ, ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ, ਵਾਧੂ ਜਾ ਰਿਹਾ। ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀ ਲੇ ਤੇ ਤਾਂ ਨਹੀਂ ਮੁੱਕਦਾ।
ਹੁਣ ਪੰਜਾਬ ਸਰਕਾਰ ਨੇ ਪਾਣੀਆਂ ਦੇ ਮੁੱਦੇ ਤੇ ਪੰਜ ਮਈ ਨੂੰ ਖਾਸ ਇਜਲਾਸ ਸੱਦ ਲਿਆ ਤੇ ਗਵਰਨਰ ਵੱਲੋਂ ਵੀ ਇਸ ਇਜਲਾਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਇਸ ਦੌਰਾਨ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੈਸ਼ਨ ਦੇ ਵਿੱਚ ਜ਼ੋਰ-ਸ਼ੋਰ ਨਾਲ ਵਿਚਾਰਿਆ ਜਾਏਗਾ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਹੈ ਕਿ bhakhra Beas ਮੈਨੇਜਮੈਂਟ board ਤੋਂ ਵਾਧੂ ਪਾਣੀ ਦੇਣ ਦੇ ਮਾਮਲੇ ਤੋਂ ਇਲਾਵਾ ਪੰਜਾਬ ਦੇ ਹੱਕਾਂ ਬਾਰੇ ਵੀ ਚਰਚਾ ਇਸ ਖਾਸ ਇਜਲਾਸ ਦੌਰਾਨ ਕੀਤੀ ਜਾਏਗੀ। ਸਰਬ ਪਾਰਟੀ meeting ਦੌਰਾਨ ਕਈ ਸਿਆਸੀ ਧਿਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਦੇ ਨਾਲ ਜਾ ਕੇ ਮਿਲਣ ਦਾ ਸੁਝਾਅ ਵੀ ਦਿੱਤਾ ਹੈ ਤੇ ਇਸ ਬਾਰੇ ਵੀ ਚਰਚਾ vidhan sabha ਦੇ ਸੈਸ਼ਨ ਦੇ ਵਿੱਚ ਕੀਤੀ ਜਾਏਗੀ ਤੇ ਹੁਣ ਇਹ ਵੇਖਣਾ ਹੋਏਗਾ ਕਿ vidhan sabha ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਕੀ ਰਣਨੀਤੀ ਅਖਤਿਆਰ ਕੀਤੀ ਜਾਂਦੀ ਹੈ। Bureau report, Jagbani T V.